ਨਸ਼ਾ ਨਸ਼ੇ ਦੇ ਖਿਲਾਫ ਜੋ ਮੂਹਮਮਾ ਇਹਨਾਂ ਨੇ ਸਟਾਰਟ ਕੀਤੀ ਆ ਉਹਦੇ ਰਿਗਾਰਡਿੰਗ ਰੈਲੀ ਕੱਢੀ ਗਈ ਆ ਲੋਕਾਂ ਨੂੰ ਨਸ਼ੇ ਤੋਂ ਦੂਰ ਰਹਿਣਾ ਤੇ ਆਪਣੀ ਸਿਹਤ ਵੱਲ ਧਿਆਨ ਦੇਣਾ ਇਹ ਸਾਡਾ ਮੁਖੇ ਇਸ ਰੈਲੀ ਦਾ ਮੇਰੇ ਹਿਸਾਬ ਨਾਲ ਜੋ ਬੰਦਾ ਅੱਜ ਦੇ ਟਾਈਮ ਦੇ ਇਸ ਦੌਰ ਦੇ ਵਿੱਚ ਲੰਘ ਜੇ ਉਹਦੇ ਵਰਗਾ ਕੋਈ ਬੰਦਾ ਕਾਮਯਾਬ ਨਹੀਂ ਇਹ ਪੰਜਾਬ ਨੂੰ ਬਚਾ ਲਓ ਜੇਕਰ ਬਚਦਾ ਹੈ ਉਕੇ ਨੌਜਵਾਨ ਲਗਾਤਾਰ ਸਿੰਥੈਟਿਕ ਨਸ਼ੇ ਦੇ ਪਿੱਛੇ ਲੱਗੇ ਜੋ ਚਿੱਟੇ ਦਾ ਨਸ਼ਾ ਬਹੁਤ ਭੈੜਾ ਹੈ ਜਿੱਤੇ ਘਰ ਖਰਾਬ ਕਰਦਾ ਨੌਜਵਾਨੀ ਖਰਾਬ ਕਰਦਾ ਉੱਥੇ ਪੰਜਾਬ ਨੂੰ ਰੰਗਲਾ ਪੰਜਾਬ ਹੋਣ ਤੋਂ ਵੀ ਖਤਮ ਕਰ ਰਿਹਾ ਔਰ ਇਹ ਨੌਜਵਾਨਾਂ ਨੂੰ ਅਪੀਲ ਕਰਦੇ ਆਂ ਵੀ ਨਸ਼ੇ ਸਾਰੇ ਛੱਡੋ ਇੱਕ ਹੋੜ ਵੱਡੋ ਤੇ ਆਪਾਂ ਪੰਜਾਬ ਨੂੰ ਅੱਗੇ ਲੈ ਕੇ ਜਾਈਏ ਮੇਰੇ ਵੀਰ ਆਮ ਆਮਨਦੀਪ ਸਿੰਘ ਲਵਲੀ ਵੱਲੋਂ ਨਸ਼ਾ ਨਸ਼ੇ ਦੇ ਖਿਲਾਫ ਜੋ ਮਹਿੰਮ ਇਹਨਾਂ ਨੇ ਸਟਾਰਟ ਕੀਤੀ ਆ ਉਹਦੇ ਰਿਗਾਰਡਿੰਗ ਇਹ ਰੈਲੀ ਕੱਢੀ ਗਈ ਆ ਲੋਕਾਂ ਨੂੰ ਨਸ਼ੇ ਤੋਂ ਦੂਰ ਰਹਿਣਾ ਤੇ ਆਪਣੀ ਸਿਹਤ ਵੱਲ ਧਿਆਨ ਦੇਣਾ ਇਹ ਸਾਡਾ ਮੁੱਖ ਇਸ ਰੈਲੀ ਦਾ ਰੋਲ ਹੈ ਨੌਜਵਾਨੀ ਪੀੜੀ ਨੂੰ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਨੌਜਵਾਨ ਪੀੜੀ ਨੂੰ ਇਹੀ ਕਹਾਂਗੇ ਵੀ ਆਪਣਾ ਜਿਹੜਾ ਹੈਗਾ بڑا ਮਾਡਰਨ ਸਮਾਜ ਜਿਹੜਾ ਚੱਲ ਰਿਹਾ ਬੜੇ ਕਿਉਂਕਿ ਜਿਹੜੀ ਜਵਾਨੀ ਹੈ ਉਸ ਟਾਈਮ ਜੋ ਬੰਦਾ ਸਹੀ ਤਰੀਕੇ ਨਾਲ ਗਾਈਡ ਹੋਵੇ ਤਾਂ ਸਭ ਤੋਂ ਵੱਡੀ ਗੱਲ ਦੇਖੋ ਨਸ਼ਾ ਜੋ ਬੰਦਾ ਮੇਰੇ ਹਿਸਾਬ ਨਾਲ ਜੋ ਬੰਦਾ ਅੱਜ ਦੇ ਟਾਈਮ ਦੇ ਇਸ ਦੌਰ ਦੇ ਵਿੱਚ ਲੰਘ ਜੇ ਉਹਦੇ ਵਰਗਾ ਕੋਈ ਬੰਦਾ ਕਾਮਯਾਬ ਨਹੀਂ ਹੋ ਸਕਦਾ ਕਿਉਂਕਿ ਨਸ਼ਾ ਜੋ ਇੱਕ ਵਾਰ ਕਿਸੇ ਦੇ ਘਰੇ ਚ ਪੜ ਗਿਆ ਉਹ ਮੇਰੇ ਤੁਸੀਂ ਐਂ ਦੇਖ ਲਓ ਵੀ ਸਾਰਾ ਕੁਝ ਲੁਟਾ ਕੇ ਹੀ ਬੰਦਾ ਫਿਰ ਬਾਹਰ ਕਿੰਨੇ ਆਪਾਂ ਦੇਖਦੇ ਆਂ ਘਰਾਂ ਦੇ ਵਿੱਚ YouTube ਤੇ ਸਾਡੇ ਕੋਲ ਕਈ ਕਿੰਨੀਆਂ ਸਟੋਰੀਆਂ ਆਉਂਦੀਆਂ ਨੇ ਵੀ ਸਾਡੇ ਨਸ਼ੇ ਨੇ ਸਾਡਾ ਇਵਨ ਕਿ ਵਧੀਆ ਘਰਾਂ ਦੇ ਬੱਚੇ ਇਸ ਨਸ਼ੇ ਦੇ ਵਿੱਚ ਜਾਦਾ ਜਾ ਰਹੇ ਨੇ ਮੈਂ ਤਾਂ ਇਹੀ ਬੇਨਤੀ ਕਰਾਂਗਾ ਕਿ ਵੀ ਜਿਹੜਾ ਜਿਹੜਾ ਨਸ਼ਾ ਜਿਵੇਂ ਉਹ ਐਮਬੀ ਨਹੀਂ ਹੁੰਦਾ ਐਮਬੀ ਗਰੁੱਪ ਹੁੰਦਾ ਬਿਓ ਇੱਕ ਜਣਾ ਦੂਸਰੇ ਨੂੰ ਨਸ਼ਾ ਲਗਾਉਂਦਾ ਵੀ ਮੈਂ ਆਪਣਾ ਜਿਹੜਾ ਹੈਗਾ ਮੈਂ ਨਸ਼ਾ ਇਸ ਬੰਦੇ ਦੇ ਵਿੱਚੋਂ ਕੱਢਣਾ ਤਾਂ ਉਹ ਉਹ ਇਸੇ ਕਰਕੇ ਨਸ਼ੇ ਦਾ ਵਧਨ ਦਾ ਕਾਰਨ ਆ ਸਭ ਨੂੰ ਵੱਡਾ ਗੱਲ ਵੀ ਜਿਹੜਾ ਸਿਰਫ ਇਹ ਵੀ ਮੈਂ ਆਪਣਾ ਨਸ਼ਾ ਇਸ ਮੇਰੇ ਵੀਰ ਦੇ ਵਿੱਚੋਂ ਕੱਢਣਾ ਜਾਂ ਇਹਨੇ ਅੱਗੇ ਤੋ ਕੱਢਣਾ ਤਾਂ ਇਹ ਜਿਹੜਾ ਘੁਣਾ ਲੱਗ ਰਿਹਾ ਇਹ ਸਭ ਨੂੰ ਵੱਡੀ ਸਾਡੀ ਗੱਲ ਹੈ ਵੀ ਕਿਉਂਕਿ ਸਰਕਾਰਾਂ ਨੂੰ ਵੀ ਚਾਹੀਦਾ ਵੀ ਇਹਨੂੰ ਵੱਧ ਤੋਂ ਵੱਧ ਇਸ ਚੀਜ਼ ਵੱਲ ਧਿਆਨ ਦੇਣ ਤਾਂ ਕਿ ਜਿਹੜੀ ਨੌਜਵਾਨੀ ਆ ਸਾਡੀ ਉਹ ਹੀ ਸਾਡੇ ਦੇਸ਼ ਦਾ ਭਵਿੱਖ ਹੈ ਜੇ ਆਪਾਂ ਵੇਖ ਨਹੀਂ ਬਚਾਵਾਂਗੇ ਤਾਂ ਸਾਡਾ ਪੰਜਾਬ ਕਿੱਥੇ ਸਰਕਾਰਾਂ ਬਣਦੀਆਂ ਜਾ ਰਹੀਆਂ ਨੇ ਪਰ ਨਸ਼ਾ ਜਿਹੜਾ ਵਧ ਰਿਹਾ ਹੈ ਘਟ ਨਹੀਂ ਰਿਹਾ ਹਾਂਜੀ ਹਾਂ ਬਿਲਕੁਲ ਦੇਖੋ ਇਹ ਚੀਜ਼ਾਂ ਕੰਟਰੋਲ ਤੁਸੀਂ ਸ਼ਕਤੀ ਨਾਲ ਹੀ ਕਰ ਸਕਦੇ ਹੋ ਜਦ ਤੱਕ ਆਪਣਾ ਸਰਕਾਰ ਨੂੰ ਆਪਾਂ ਵੱਧ ਤੋਂ ਵੱਧ ਸਹਿਯੋਗ ਦਈਏ ਪਿੰਡਾਂ ਦੇ ਵਿੱਚ ਲੋਕ ਬਹੁਤ ਸੁਚੇਤ ਹੋ ਰਹੇ ਨੇ ਆਪਾਂ ਦੇਖਿਆ ਵੀ ਕਿੰਨੇ ਪਿੰਡਾਂ ਦੇ ਵਿੱਚ ਠਿਕਰੀ ਪਹਿਰੇ ਲੱਗਦੇ ਆ ਤਾਂ ਫਿਰ ਵੀ ਲੋਕ ਬਹੁਤ ਜ਼ਿਆਦਾ ਉਪਰਾਲਾ ਕਰ ਰਹੇ ਨੇ ਬਟ ਫਿਰ ਵੀ ਜਿਹਨੇ ਵੇਚਣਾ ਉਹ ਵੇਚੇ ਜਾਂਦਾ ਤਾਂ ਇਹ ਚੀਜ਼ਾਂ ਨੂੰ ਮੈਂ ਤਾਂ ਕਹਾਂਗਾ ਵੀ ਵੱਧ ਤੋਂ ਵੱਧ ਸ਼ਕਤੀ ਕੀਤੀ ਜਾਵੇ ਇਹਦੀ ਇੱਕ ਟਾਸਕ ਫੋਰਸ ਐਡ ਹੋਵੇ ਇਸ ਚੀਜ਼ ਦੀ ਵੀ ਆ ਜਿਹੜਾ ਨਸ਼ਾ ਇਹ ਸਭ ਤੋਂ ਵੱਡੀ ਗੱਲ ਆ ਸਾਡਾ ਸਾਡਾ ਪੰਜਾਬ ਜਿਹੜਾ ਲੱਗਿਆ ਹੋਇਆ ਪਾਕਿਸਤਾਨ ਦੇ ਨਾਲ ਲੱਗਿਆ ਹੋਇਆ ਉਧਰੋਂ ਵੀ ਸਾਨੂੰ ਬਹੁਤ ਜ਼ਿਆਦਾ ਨਸ਼ਾ ਆਉਂਦਾ ਆ ਇਹ ਕੋਈ ਸਭ ਤੋਂ ਵੱਡੀ ਗੱਲ ਆ ਸਿੰਥੈਟਿਕ ਲੈਬ ਜਿਹੜੀਆਂ ਚੱਲ ਪਈਆਂ ਉਹ ਇੱਕ ਫਾਰਮੂਲੇ ਦੇ ਤਰੀਕੇ ਨਾਲ ਉਹ ਨਸ਼ੇ ਤਿਆਰ ਕਰਦੇ ਨੇ ਉਹ ਤੁਸੀਂ ਕੰਟਰੋਲ ਨਹੀਂ ਕਰ ਸਕਦੇ ਇੱਕ ਬੰਦਾ ਫਾਰਮੂਲਾ ਲਿਆ ਆ ਇਨੂੰ ਮਿਲਾਓ ਇਧਰ ਮਿਲਾਓ ਨਸ਼ਾ ਬਣ ਗਿਆ ਤਰ੍ਹਾਂ ਤਰ੍ਹਾਂ ਦੇ ਫਾਰਮੂਲੇ ਆ ਕੇ ਮਿਕਸ ਹੋ ਕੇ ਚੀਜ਼ਾਂ ਲੱਗਦੀਆਂ ਨੇ ਉਹ ਚੀਜ਼ਾਂ ਬਹੁਤ ਵੱਡੀਆਂ ਇਸ ਸਰਕਾਰ ਲਈ ਚਿੰਤਾ ਦੇ ਵਿਸ਼ਾ ਹੈ ਤੇ ਪੰਜਾਬ ਚ ਲਗਾਤਾਰ ਜੋ ਨਸ਼ੇ ਦੀ ਦਲਦਲ ਦੇ ਵਿੱਚ ਨੌਜਵਾਨ ਨੇ ਡੁੱਬਦੀ ਜਾ ਰਹੀ ਹੈ ਉਹਨੂੰ ਸੁਚੇਤ ਕਰਨ ਵਾਸਤੇ ਪ੍ਰਸ਼ਾਸਨ ਨੂੰ ਸੁਚੇਤ ਕਰਨ ਵਾਸਤੇ ਇਹ ਪੰਜਾਬ ਨੂੰ ਬਚਾ ਲਓ ਜੇਕਰ ਬਚਦਾ ਕਿਉਂਕਿ ਨੌਜਵਾਨ ਲਗਾਤਾਰ ਸਿੰਥੈਟਿਕ ਨਸ਼ੇ ਦੇ ਪਿੱਛੇ ਲੱਗੇ ਜੋ ਚਿੱਟੇ ਦਾ ਨਸ਼ਾ ਬਹੁਤ ਭੈੜਾ ਹੈ ਜਿੱਤੇ ਘਰ ਖਰਾਬ ਕਰਦਾ ਨੌਜਵਾਨੀ ਖਰਾਬ ਕਰਦਾ ਉੱਥੇ ਪੰਜਾਬ ਨੂੰ ਰੰਗਲਾ ਪੰਜਾਬ ਹੋਣ ਤੋਂ ਵੀ ਖਤਮ ਕਰ ਰਿਹਾ ਸੋ ਮੇਰੀ ਪ੍ਰਸ਼ਾਸਨ ਨੂੰ ਵੀ ਨੌਜਵਾਨਾਂ ਨੂੰ ਵੀ ਬੇਨਤੀ ਹੈ ਦੋਵੇਂ ਹੱਥ ਜੋੜ ਕੇ ਕਿ ਮਾੜੀ ਕੁਰੇਦ ਦਾ ਖਾੜਾ ਛੱਡੋ ਔਰ ਜਿੰਨੀਆਂ ਵੀ ਸੰਸਥਾਵਾਂ ਅੱਜ ਸਮਾਜ ਸੇਵੀ ਸੰਸਥਾਵਾਂ ਸ਼ਹੀਰ ਬਾਬਾ ਦੀਪ ਸਿੰਘ ਵੈਲਫੇਅਰ ਸੇਵਾ ਸੁਸਾਇਟੀ ਦਾ ਇਸ ਕਾਰਜ ਵਿੱਚ ਸਹਿਯੋਗ ਦੇਣ ਵਾਸਤੇ ਆਈਆਂ ਨੇ ਸੰਵਾਦ ਗਰੁੱਪ ਜਾਂ ਹੋਰ ਵੱਖ-ਵੱਖ ਵਪਾਰਕ ادارے ਐਸੋਸੀਏਸ਼ਨਾਂ ਜਿੰਨੇ ਵੀ ਪਾਰਕਾਂ 'ਚ ਸਵੇਰੇ ਸੈਰ ਕਰਨ ਵਾਸਤੇ ਨੌਜਵਾਨ ਪਹੁੰਚਦੇ ਨੇ ਜਿੰਨੇ ਵੀ ਪਹੁੰਚੇ ਨੇ ਕੁੜੀਆਂ ਮੁੰਡੇ ਖਾਸ ਕਰਕੇ ਬਜ਼ੁਰਗ ਬਜ਼ੁਰਗ ਵੀ ਬਹੁਤ ਗੱਡੀ ਵੱਡੀ ਗੰਤੀ ਸਾਈਕਲ ਲੈ ਕੇ ਪਹੁੰਚੇ ਨੇ ਸਭ ਦਾ ਕੋਟਾਨ ਕੋਟ ਧੰਨਵਾਦ ਮੈਂ ਇੱਕ ਵਾਰੀ ਫੇਰ ਅਪੀਲ ਕਰਦਾ ਪ੍ਰਸ਼ਾਸਨ ਨੂੰ ਸਮੁੱਚੇ ਸਮਾਜ ਨੂੰ ਜੇਕਰ ਕਿਤੇ ਵੀ ਤੁਹਾਨੂੰ ਨਸ਼ਾ ਵਿਕਦਾ ਦਿਖਦਾ ਤਾਂ ਉਹਦੇ ਸਬੰਧੀ ਪੁਲਿਸ ਨੂੰ ਜਾਣਕਾਰੀ ਦਿਓ ਅੱਜ ਕੱਲ ਸੋਸ਼ਲ ਮੀਡੀਆ ਆਪਣੇ ਵੱਲੋਂ ਪੂਰੀ ਵਾਹ ਲਾਓ ਵੀ ਇਹ ਮਾੜੀ ਕੁਰਾਹਤ ਪੰਜਾਬ ਚੋਂ ਖਤਮ ਹੋ ਸਕੇ ਸਾਡੇ ਗੁਰਪ੍ਰੀਤ ਸਿੰਘ ਜੀ ਦਾ ਪ੍ਰੀਤ ਗਰੁੱਪ ਤੋਂ ਬਹੁਤ ਬਹੁਤ ਕੋਟਾਨ ਕੋਟ ਧੰਨਵਾਦ ਹੌਸਲਾ ਬਧਾਈ ਲਈ ਆਏ ਨੇ ਵਿਸ਼ੇਸ਼ ਤੌਰ ਤੇ ਵਾਇਗੁਰੂ ਜੀ ਕਾ ਖਾਲਸਾ ਵਾਇਗੁਰੂ ਜੀ ਕੀ ਫਤਿਹ ਸਾਰੇ ਭਰਾਵਾਂ ਦਾ ਧੰਨਵਾਦ ਕਰਨਾ ਚਾਹੁੰਦਾ ਜਿਹੜੇ ਸਾਡੇ ਸ਼ਹੀਦ ਬਾਬਾ ਦੀਪ ਸਿੰਘ ਜੀ ਸੇਵਾ ਸੁਸਾਇਟੀ ਦੇ ਇੱਕ ਸੱਦੇ ਦੇ ਉੱਤੇ ਨਸ਼ਿਆਂ ਦੇ ਖਿਲਾਫ ਇੱਥੇ ਇਕੱਠੇ ਹੋਏ ਨੇ ਔਰ ਇਹ ਨੌਜਵਾਨਾਂ ਨੂੰ ਅਪੀਲ ਕਰਦੇ ਆਂ ਵੀ ਨਸ਼ੇ ਸਾਰੇ ਛੱਡੋ ਇਹ ਕੋੜ ਵੱਡੋ ਤੇ ਆਪਾਂ ਪੰਜਾਬ ਨੂੰ ਅੱਗੇ ਲੈ ਕੇ ਜਾਈਏ ਔਰ ਸਮਾਜ ਨੂੰ ਬੇਨਤੀ ਹੈ ਵੀ ਆਪਾਂ ਸਰਕਾਰਾਂ ਦੇ ਭਰੋਸੇ ਨਾ ਰਹੀਏ ਸਰਕਾਰਾਂ ਤੋਂ ਇਹ ਕੰਮ ਨਹੀਂ ਹੋਣਾ ਜੋ ਤੱਕ ਸਮਾਜ ਆਪਣਾ ਪੂਰਾ ਜੋਰ ਨਹੀਂ ਲਾਉਂਦਾ ਉਦੋਂ ਤੱਕ ਕਿ ਇਹੜੇ ਸਮਾਜ ਦੇ ਵਿੱਚੋਂ ਨਸ਼ੇ ਦੂਰ ਨਹੀਂ ਹੋ ਸਕਦੇ ਇਸ ਕਰਕੇ ਕਿਸੇ ਦੀ ਵੀ ਆਪਾਂ ਕਿਸੇ ਵੀ ਸਰਕਾਰ ਦੇ ਉੱਤੇ ਉਮੀਦ ਨਾ ਰੱਖੀਏ ਆਪਾਂ ਆਪ ਖੁਦ ਇਹ ਕੋਸ਼ਿਸ਼ ਕਰੀਏ ਵੀ ਆਪਾਂ ਸਾਰੇ ਪੰਜਾਬ ਦੇ ਵਿੱਚੋਂ ਨਸ਼ੇ ਬੰਦ ਕਰ ਦੇਣੇ ਤਾਂ ਹੀ ਆਪਣਾ ਦੇਸ਼ ਮਜ਼ਬੂਤ ਹੋਊਗਾ ਤੇ ਪੰਜਾਬ ਮਜ਼ਬੂਤ ਹੋਊਗਾ ਧੰਨਵਾਦ ਸਮੇ ਸਮੇਤੇ ਵੱਡੇ ਉਪਰਾਲੇ ਕੀਤੇ ਜਾਂਦੇ ਨੇ ਪਹਿਲਾਂ ਤਾਂ ਸੁਸਾਇਟੀ ਦਾ ਬਹੁਤ ਵੱਡਾ ਧੰਨਵਾਦ ਆ ਦੇਖੋ ਜਿਹੜਾ ਇਹ ਨਸ਼ੇ ਦੇ ਖਿਲਾਫ ਇੱਕ ਅੱਜ ਰੈਲੀ ਕੱਡੀਆਂ ਸਾਈਕਲ ਰੈਲੀ ਜਿਹਦੇ 'ਚ ਸਾਰਿਆਂ ਨੇ ਬੜੇ ਜੋਰ ਸ਼ੋਰ ਨਾਲ हिस्सा ਲਿਆ ਭਾਗ ਲਿਆ ਉਹਨਾਂ ਦਾ ਬੜਾ ਧੰਨਵਾਦ ਆ ਨਸ਼ਾ ਇਹ ਜਿਹੜਾ ਹੈਗਾ ਨਾ ਇਹ ਸੈਂਥੈਟਿਕ ਨਸ਼ਾ ਹੈ ਇਹ ਬੰਦ ਹੋਣਾ ਚਾਹੀਦਾ ਤਾਂ ਜੋ ਨੌਜਵਾਨ ਪੀੜ੍ਹੀ ਨੂੰ ਅਸੀਂ ਬਚਾ ਸਕੀਏ ਨੌਜਵਾਨ ਪੀੜ੍ਹੀ ਨੂੰ ਮੈਂ ਇਹੀ ਬੇਨਤੀ ਕਰਦਾ ਵੀ ਤੁਸੀਂ ਜਿਆਦਾ ਸਵੇਰੇ ਕਾਲਜ ਗਰਾਊਂਡ ਜਾਣ ਦਾ ਨਸ਼ਾ ਲਾ ਲੋ ਆਪਦੇ ਘਰ ਦੇ ਨੇੜੇ ਕੋਈ ਪਾਰਕ ਆ ਉੱਥੇ ਜਾਣ ਦਾ ਨਸ਼ਾ ਲਾ ਲੋ ਜਿਮ ਜਾਣ ਦਾ ਨਸ਼ਾ ਲਾ ਲੋ ਤੁਸੀਂ ਹੋਰ ਕੋਈ ਵਧੀਆ ਫਲ ਫਰੂਟ ਖਾਣ ਦਾ ਨਿਸ਼ਾ ਲਾ ਲਓ ਦੋਸਤੋ ਜਿਹੜਾ ਇਹ ਭੈੜੇ ਨਸ਼ੇ ਨੇ ਨਸ਼ੇ ਨਹੀਂ ਹੈਗੇ ਸਭ ਤੋਂ ਵੱਡੀ ਗੱਲ ਇਹ ਆ ਇਹ ਇੱਕ ਸਿੰਥੈਟਿਕ ਰੂਪ ਦੇ ਵਿੱਚ ਕੈਮੀਕਲ ਨੇ ਜਿਹੜੇ ਤੁਹਾਡੇ ਇੱਕ ਦਿਮਾਗ ਨੂੰ ਸੰਤੁਸ਼ਟ ਕਰਦੇ ਨੇ ਵੀ ਤੁਸੀਂ ਨਸ਼ਾ ਕਰ ਲਿਆ ਪ੍ਰੋਪਰ ਟਾਈਮ ਦੇ ਉੱਤੇ ਇਹ ਛੱਡਣਾ ਵੀ ਕੋਈ ਵੱਡੀ ਗੱਲ ਨਹੀਂ ਮੈਂ ਸਿਰਫ ਇਹਦਾ ਇੱਕ ਤੁਹਾਨੂੰ ਫਾਰਮੂਲਾ ਦੱਸਦਾ ਦੋ ਦਿਨਾਂ ਚ ਤੁਸੀਂ ਨਸ਼ਾ ਛੱਡ ਦੋਗੇ ਤੁਸੀਂ ਉਹ ਟਾਈਮ ਨੂੰ ਖੰਜਾ ਦਿਓ ਜਿਹੜੇ ਟਾਈਮ ਤੇ ਤੁਸੀਂ ਨਸ਼ਾ ਕਰਦੇ ਹੋ ਜਿਵੇਂ ਸਾਨੂੰ ਸਵੇਰੇ ਕਾਲਜ ਗਰਾਊਂਡ ਜਾਂਦਾ ਨਸ਼ਾ ਤਾਂ ਸਾਡੀ ਆਟੋਮੈਟਿਕ 5 ਵਜੇ ਅੱਖ ਖੁੱਲ ਜਾਂਦੀ ਹੈ ਜਿਹੜਾ ਬੰਦਾ ਕੋਈ ਹੋਰ ਵੀ ਨਸ਼ਾ ਕਰਦਾ ਜਿਹਨੇ 10 ਵਜੇ ਕਰਨਾ 12 ਵਜੇ ਕਰਨਾ ਐਕੂਰੇਟ ਟਾਈਮ ਤੇ ਨਸ਼ਾ ਕਰਦਾ ਉਹਨੂੰ ਉਹ ਟਾਈਮ ਖਜਾ ਦੇਣਾ ਚਾਹੀਦਾ ਚਾਹੇ ਫਿਲਮ ਦੇਖਣ ਲੱਗ ਜੇ ਚਾਹੇ ਸੈਰ ਕਰਨ ਲੱਗ ਜੇ ਟਾਈਮ ਖਜਾ ਦਿਓ ਦੋ ਦਿਨਾਂ ਦੇ ਵਿੱਚ ਵਿੱਚ ਨਸ਼ਾ ਬੰਦਾ ਛੱਡ ਦੂਗਾ ਬਾਤ ਤੁਹਾਨੂੰ ਸ਼ਹੀਦ ਬਾਬਾ ਸੇਵਾਦਿਲ ਸੇਵਾ ਸਟੀ ਵੱਲੋਂ ਪਰਾਲਾ ਕੀਤਾ ਗਿਆ ਸਮੂਹ ਸੰਗਤਾਂ ਨਾਲ ਸਾਈਕਲ ਰੈਲੀ ਦਾ ਇਹ ਬਹੁਤ ਵੱਡਾ ਪਰਾਲਾ ਇਹ ਇਹਨਾਂ ਦੇ ਨਾਲ ਸਾਰੀਆਂ ਸੰਗਤਾਂ ਨੂੰ ਬਹੁਤ ਵੱਡੀ ਸ਼ਹੀਦ ਮਿਲੂਗੀ ਜੋ ਬੱਚੇ ਨਸ਼ੇ ਦੇ ਵਿੱਚ ਗੱਜ ਹਨ ਉਹ ਨਸ਼ੇ ਤੋਂ ਦੂਰ ਜਾਣਗੇ ਤੇ ਉਹਨਾਂ ਨੂੰ ਸਾਈਕਲ ਸਾਡਾ ਸਾਰੀਆਂ ਸੋਸਾਇਟੀਆਂ ਵੱਲੋਂ ਇਹੀ ਅਪਰਾਲਾ ਵੀ ਇਹ ਸਾਰੇ ਬੱਚੇ ਕੋਈ ਗੁਰਦੁਆਰੇ ਸੇਵਾ ਚ ਕਰੇ ਕੋਈ ਮੰਦਿਰ ਵਿੱਚ ਜਾਵੇ ਕੋਈ ਸਵੇਰੇ ਗਰਾਊਂਡ ਵਿੱਚ ਜਾਵੇ ਇਹ ਅਪਰਾਲਾ ਕਰਨ ਆਪਣਾ ਸਵੇਰੇ ਉੱਠ ਕੇ ਸ਼ਾਮ ਦਾ ਸਾਬ ਨੂੰ ਆਪਣਾ ਕਰਨ ਜੋ ਨਸ਼ੇ ਦਾ ਟਾਈਮ ਉਸ ਤੋਂ ਕੁੰਜਣ ਇਹ ਸਾਰੀ ਸੋਸਾਇਟੀਆਂ ਵੱਲੋਂ ਸੰਗਤਾਂ ਵੱਲੋਂ ਉਹ ਵੱਡਾ ਅਪਰਾਲਾ ਇਸ ਤਰ੍ਹਾਂ ਚੱਲਦਾ ਰਿਹਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੋਂ ਵੱਲੋਂ ਇੱਥੇ ਇਕੱਠੇ ਹੋਏ ਆਂ ਜੋ ਵੀ ਬਾਬਾ ਦੀਪ ਸਿੰਘ ਸੁਸਾਇਟੀ ਵੱਲੋਂ ਹੁਕਮ ਲਗਿਆ ਸੀਗਾ ਕਿ ਨਸ਼ਿਆਂ ਦੇ ਖਿਲਾਫ ਇੱਕ ਰੈਲੀ ਨਿਕਲ ਰਹੀ ਆ ਅਸੀਂ ਉਸ ਨੂੰ ਮੱਦੇ ਨਜ਼ਰ ਰੱਖਦੇ ਹੋਏ ਅੱਜ ਸਾਡੇ 30 ਮੈਂਬਰਾਂ ਦੇ ਕਰੀਬ ਇੱਥੇ ਪਹੁੰਚੇ ਨੇ ਔਰ ਅਸੀਂ ਇਸ ਨਸ਼ੇ ਦੇ ਖਿਲਾਫ ਸ਼ੁਰੂ ਤੋਂ ਹੀ ਆ ਕਿਉਂਕਿ ਸਾਡੇ ਜਿਹੜੇ ਜੀਐਲਏ ਨੇ ਜਸਵੀਰ ਸਿੰਘ ਜੀ ਉਹ ਹਮੇਸ਼ਾ ਹੀ ਸਾਨੂੰ ਇਹ ਚੀਜ਼ ਪ੍ਰੇਰਿਤ ਕਰਦੇ ਰਹਿੰਦੇ ਨੇ ਵੀ ਅਗਰ ਨਸ਼ੇ ਤੋਂ ਦੂਰ ਰਹਿਣਾ ਕੈਮਿਸਟਾਂ ਨੂੰ ਮੈਸੇਜ ਦਿੰਦੇ ਰਹਿੰਦੇ ਨੇ ਔਰ ਅਸੀਂ ਵੀ ਆਮ ਜਿਹੜੇ ਲੋਕਾਂ ਨੂੰ ਮੈਸੇਜ ਦਿੰਨੇ ਆ ਵੀ ਜਿਹੜਾ ਨਸ਼ਾ ਹੈ ਇਹ ਕੋੜ ਹੈ ਜ਼ਿੰਦਗੀ ਦਾ ਔਰ ਜ਼ਿੰਦਗੀ ਇਹ ਇੱਕ ਵਾਰ ਮਿਲੀ ਹੈ ਬਾਰ ਬਾਰ ਨਹੀਂ ਮਿਲਦੀ ਹੈਗੀ ਇਸ ਕਰਕੇ ਇਹ ਨਸ਼ੇ ਤੋਂ ਦੂਰ ਰਹਿ ਜਾਵੇ ਕਿਉਂਕਿ ਇਹ ਆਉਣ ਵਾਲੀਆਂ ਨਸਲਾਂ ਨੂੰ ਖਤਮ ਕਰ ਦਿੰਦੀ ਹੈ ਨਸ਼ਾ ਜਿਹੜਾ ਸਾਰੀਆਂ ਨਸਲਾਂ ਨੂੰ ਲੋਕਾਂ ਦੇ ਘਰਾਂ ਨੂੰ ਲੋਕਾਂ ਦੇ ਪਰਿਵਾਰਾਂ ਨੂੰ ਖਤਮ ਕਰ ਦਿੰਦਾ ਹੈ ਇਸ ਕਰਕੇ ਸਭ ਨੂੰ ਬੇਨਤੀ ਕਰਦੇ ਆ ਵੀ ਨਸ਼ਾ ਛੱਡੋ ਕੋੜ ਵੱਢੋ ਇਸ ਕਰਕੇ ਸਾਡੇ ਡਿਪਾਰਟਮੈਂਟ ਦੇ ਹੁਕਮ ਦੇ ਮੁਤਾਬਕ ਜਾਂ ਸ਼ਹਿਰੀ ਸੰਸਥਾਵਾਂ ਦੇ ਮੁਤਾਬਕ ਅਸੀਂ ਇਸ ਵਿੱਚ ਵੱਧ ਚੜ ਕੇ ਹਿੱਸਾ ਲਿਆ ਔਰ ਅਸੀਂ ਸ਼ੁਰੂ ਤੋਂ ਹੀ ਨਸ਼ੇ ਦੇ ਖਿਲਾਫ ਆ ਔਰ ਸਾਡੀ ਸਾਰੀ ਕੈਮਿਸਟ ਐਸੋਸੀਏਸ਼ਨ ਇਸ ਚੀਜ਼ ਦੀ ਗਵਾਹ ਹਮੇਸ਼ਾ ਗਵਾਹ ਰਹੀ ਆ ਵੀ ਅਸੀਂ ਨਸ਼ੇ ਤੋਂ ਹਮੇਸ਼ਾ ਹੀ ਖਿਲਾਫ ਰਹੇ ਆ